ਗੋਪੀ ਸਾਹਿਬ, ਜਿਵੇਂ ਤੁਸੀਂ ਪਾਰਟੀ ਦੇਖੀ, ਵਿਚਾਰਧਾਰਾ ਦੇਖੀ, ਮਾਨ ਸਾਹਿਬ ਦੇ ਨਾਲ ਜੁੜੇ, ਕਿਉਂਕਿ ਰਵਨੀਤ ਬਿੱਟੂ ਹੋਰੀਂ ਵੀ ਪੂਰੇ ਸਰਗਰਮ ਨੇ, ਹੁਣ ਬੀਜੇਪੀ 'ਚ ਚਲੇ ਗਏ ਨੇ ਨਾ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਲੁਧਿਆਣੇ ਦੇ ਲੋਕ ਨੇ, ਉਹ ਵਿਚਾਰਧਾਰਾ ਦੇਖਣ ਪਾਰਟੀ ਦੀ ਜਾਂ ਫਿਰ ਜਿਹੜਾ ਸਾਹਮਣੇ ਕੈਂਡੀਡੇਟ ਖੜਾ ਉਹਨੂੰ ਦੇਖਣ?
ਦੇਖੋ ਜੀ, ਵਿਚਾਰਧਾਰਾ ਨਾਲ ਤੇ ਲੋਕਾਂ ਦੀ ਵਿਚਾਰਧਾਰਾ ਨਾਲ ਤੇ ਬਹੁਤ ਧੋਖਾ ਕਰ ਗਏ ਇਹ ਸਾਰੇ ਲੋਕਾਂ ਨੇ। ਉਹਨਾਂ ਨੂੰ ਸਭ ਨੂੰ ਖੁੱਡੇ ਲਾਈਨ ਲਾਤਾ ਜਿਨ੍ਹਾਂ ਦੇ ਸੈਂਟੀਮੈਂਟਸ ਹੈਗੇ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਰਵਨੀਤ ਬਿੱਟੂ ਜਿੰਦਾਬਾਦ ਤੇ ਉਹ ਜਲੰਧਰ ਵਾਲੇ ਰਿੰਕੂ ਨੂੰ ਜਿੰਦਾਬਾਦ ਕਹਿ ਕੇ, ਤੇ ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ ਤੇ ਰਾਜਨੀਤੀ ਕੀਤੀ।
ਬਿਲਕੁਲ।
ਤੁਸੀਂ ਦੇਖੋ, ਇਹ ਪਾਰਟੀਆਂ ਖਿੰਡਰ ਬਿੰਡਰ ਕਿਉਂ ਹੋਈਆਂ? ਇਹਨਾਂ ਦਾ ਕਾਰਨ ਸੁਣ ਲਓ। ਪਹਿਲਾਂ ਤੇ ਉਹਨਾਂ ਨੇ ਸ਼ਹੀਦਾਂ ਦੇ ਨਾਮ ਤੇ ਰਾਜਨੀਤੀ ਕੀਤੀ। ਜੀ। ਸ਼ਹੀਦਾਂ ਦੇ ਘਰ ਦੇ ਵਿੱਚੋਂ ਇੱਕ ਵੀ ਮੈਂਬਰ ਰਾਜ ਸਭਾ ਨਹੀਂ ਲਿੱਤਾ ਗਿਆ। ਸਾਰੇ ਸ਼ਾਹੂਕਾਰ ਲੱਲੇ, ਕੋਈ ਰਾਘਵ ਚੱਢਾ ਦਿੱਲੀ ਤੋਂ ਲਿਆ ਕੇ ਬਿਠਾਤਾ, ਜਿਨ੍ਹਾਂ ਨੂੰ ਪੰਜਾਬ ਦੀ ਆਵਾਮ ਜਾਣਦੀ ਨਹੀਂ ਸੀ, ਉਹ ਚਿਹਰੇ ਲਿਆ ਕੇ ਬਿਠਾਤੇ ਜਿਨ੍ਹਾਂ ਬਾਰੇ ਪਤਾ ਨਹੀਂ ਸੀ। ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਤੇ ਇੱਕ ਬੰਦਾ ਨਹੀਂ ਆਇਆ। ਭਗਤ ਸਿੰਘ ਦੇ
ਹਾਲਾਂਕਿ ਕਿਹਾ ਗਿਆ ਸੀਗਾ ਖਾਲੜਾ ਜੀ ਦੇ ਪਰਿਵਾਰ ਦੇ ਵਿੱਚੋਂ ਕਿ ਉਹਨਾਂ ਨੂੰ ਲੈ ਕੇ ਆਉਣਾ, ਉਹਨਾਂ ਨੂੰ ਵੀ ਲਿਆਤਾ ਗਿਆ।
ਕਿਸੇ ਨੂੰ।
ਇਹ ਸੈਂਟੀਮੈਂਟ ਨਾਲ ਖੇਡਿਆ ਗਿਆ?
ਹਾਂਜੀ, ਹਾਂਜੀ, ਹਾਂਜੀ। ਇਹ ਲੋਕਾਂ ਨੂੰ ਪਹਿਲਾਂ ਦਿਖਾਇਆ ਕਿ ਅਸੀਂ ਆਮ ਆਦਮੀ ਪਾਰਟੀ ਹਾਂ। ਲੋਕਾਂ ਨੂੰ ਲੱਗਿਆ ਕਿ ਆਮ ਆਦਮੀ ਪਾਰਟੀ ਇਹ ਤੁਹਾਡੀ ਵੀ ਪਾਰਟੀ ਹੈ, ਇਹ ਮੇਰੀ ਵੀ ਪਾਰਟੀ। ਹਰ ਆਮ ਇਨਸਾਨ ਨੂੰ ਲੱਗਿਆ ਕਿ ਇਹ ਮੇਰੀ ਪਾਰਟੀ। ਬਿਲਕੁਲ। ਕਿਉਂਕਿ ਹਰ ਇੱਕ ਵਿਅਕਤੀ ਆਪਣੇ ਆਪ ਨੂੰ ਆਮ ਮੰਨਦਾ ਹੈ। ਕਿਉਂਕਿ ਜਦੋਂ ਸਰਕਾਰੇ ਦਰਬਾਰੇ ਜਾਂਦਾ ਹੈ, ਅਫਸਰਾਂ ਦੇ ਕੋਲੇ ਜਾਂਦਾ ਹੈ, ਤੇ ਜਦੋਂ ਉਹਦੀ ਸੁਣਵਾਈ ਨਹੀਂ ਹੁੰਦੀ ਨਾ ਇਸ ਨਿਜ਼ਾਮ ਦੇ ਵਿੱਚ, ਤੇ ਫਿਰ ਉਹ ਆਪਣੇ ਆਪ ਨੂੰ ਆਮ ਹੀ ਮੰਨਦਾ ਹੈ। ਜਦੋਂ ਉਹਨੂੰ ਇਨਸਾਫ ਨਹੀਂ ਮਿਲਦਾ, ਨਾ ਕੋਰਟਾਂ ਕਚਹਿਰੀਆਂ ਦੇ ਵਿੱਚੋਂ, ਨਾ ਥਾਣਿਆਂ ਦੇ ਵਿੱਚੋਂ, ਤੇ ਉਹ ਆਮ ਮੰਨਦਾ। ਉਹਨੂੰ ਇਨਸਾਫ ਦੀ ਉਮੀਦ ਇੱਕੋ ਨਜ਼ਰ ਆਂਦੀ, ਕੋਈ ਪੋਲੀਟੀਕਲ ਪਾਰਟੀ ਆਏਗੀ ਕਿ ਇੱਕ ਨਵਾਂ ਨਿਜ਼ਾਮ ਲੈ ਕੇ ਆਏਗੀ, ਸ਼ਾਇਦ ਬਦਲਾਵ ਆ ਜਾਵੇ। ਉਸ ਬਦਲਾਵ ਦੇ ਭੁਲੇਖੇ ਇਹਨਾਂ ਨੇ ਹਨੇਰੀ ਲਿਆਤੀ। ਉਸ ਹਨੇਰੀ ਦੇ ਵਿੱਚ ਸਾਰੇ ਰੁੜ੍ਹ ਗਏ। ਕਈ ਚੰਗੇ ਬੰਦੇ ਵੀ ਰੁੜ੍ਹ ਗਏ। ਕਈ ਚੰਗੇ ਬੰਦੇ ਰੁੜ੍ਹ ਗਏ ਤੇ ਜਿਹੜੇ ਫਿਰ ਕੁਝ ਕਰਦੇ ਸੀ, ਤੇ ਉਹ ਖਤਮ ਹੋ ਗਿਆ ਸਾਰਾ ਕੁਝ। ਇਹਨਾਂ ਨੇ ਪੰਜਾਬ ਦਾ, ਪੰਜਾਬ ਅੱਜ ਤੱਕ ਬਚਿਆ ਹੋਇਆ ਸੀ ਫਿਰ ਵੀ, ਪਰ ਹੁਣ ਨਹੀਂ ਬਚੇਗਾ ਜਿਹੜੇ ਹੱਥਾਂ 'ਚ ਆ ਗਿਆ। ਇਸ ਤੋਂ ਪਹਿਲਾਂ ਜਿਹੜੇ ਕਾਂਗਰਸ ਦੇ ਰਵਨੀਤ ਬਿੱਟੂ ਹੈਗੇ ਆ, ਇਹਨਾਂ ਦੀ ਗਾਥਾ ਹੈਗੀ ਹੈ ਕਿ ਇਹਨਾਂ ਨੇ ਅੱਜ ਤੱਕ ਰਾਜਨੀਤੀ ਕੀਤੀ ਹੈ, ਸਿਲਵਰ ਸਪੂਨ ਲੈ ਕੇ ਪੈਦਾ ਹੋਏ ਆ। ਇਹਨਾਂ ਨੇ ਰਾਜਨੀਤੀ ਕੀਤੀ ਆਪਣੇ ਦਾਦਾ ਜੀ ਦੇ ਨਾਂ ਤੇ, ਉਹਨਾਂ ਦੇ ਨਾਂ ਤੇ ਰਾਜਨੀਤੀ ਕੀਤੀ। ਪਰ ਲੋਕ ਇਹ ਭੁੱਲ ਜਾਂਦੇ ਆ, ਕਈ ਨਜਾਇਜ਼ ਸਿੱਖ ਬੱਚਿਆਂ ਨੂੰ ਮਾਰਿਆ ਗਿਆ ਅੱਤਵਾਦ ਦੇ ਦੌਰ ਦੇ ਵਿੱਚ। ਇੱਕ ਝੂਠਾ ਪਰਚਾ ਦਰਜ ਹੋ ਜਾਵੇ ਨਾ, ਤੁਹਾਡੀ ਜ਼ਿੰਦਗੀ ਬਦਲ ਦਿੰਦਾ ਸਿਰਫ ਇੱਕ ਝੂਠਾ ਮੁਕੱਦਮਾ। ਤੇ ਜਿਨ੍ਹਾਂ ਘਰਾਂ ਦੇ ਵਿੱਚ ਕਦੀ ਇਨਕਾਊਂਟਰ ਮੁਕਾਬਲਿਆਂ 'ਚ ਜਿਨ੍ਹਾਂ ਦੇ ਬੱਚੇ ਮਾਰੇ ਜਾਂਦੇ ਨਾ, ਉਸ ਘਰਾਂ ਦੀ ਪੀੜ ਪੁੱਛ ਕੇ ਦੇਖੋ। ਇਹ ਤੇ ਜਿਹੜੇ ਲੋਕ ਨਾ ਭੁੱਲ ਚੁੱਕੇ ਆ, ਜਿਨ੍ਹਾਂ ਨੂੰ 2 GB data ਮਿਲਦਾ, 3 GB data ਮਿਲਦਾ, ਉਸ ਡਾਟੇ ਦੇ ਵਿੱਚੋਂ ਰੀਲਾਂ ਬਣਾਉਣ ਦੇ ਵਿੱਚ ਵਿਅਸਤ ਹੋ ਗਏ। ਉਹਨਾਂ ਨੂੰ ਭੁਲਾਤਾ ਗਿਆ। ਉਹਨਾਂ ਨੂੰ ਇਹ ਭੁਲਾਤਾ ਗਿਆ ਕਿ ਤੁਹਾਡਾ ਰੋਜ਼ ਦਾ ਕਿੰਨਾ ਨੁਕਸਾਨ ਹੁੰਦਾ ਪਿਆ ਕਿ ਜਿਹੜਾ ਮਹੀਨਾ ਪਹਿਲਾਂ 30 ਦਿਨ ਦਾ ਸੀ, ਉਹ 28 ਦਿਨ ਦਾ ਹੋ ਗਿਆ, 28 ਤੋਂ 24 ਦਿਨ ਦਾ ਹੋ ਗਿਆ। ਤੁਹਾਨੂੰ ਰੋਜ਼ ਦੇ ਰੋਜ਼ ਕੰਪਨੀਆਂ ਖਾ ਰਹੀਆਂ। ਬਿਲਕੁਲ। ਤੁਹਾਡਾ ਪੈਸਾ, ਕਿੰਨੇ ਯੂਜ਼ਰਸ ਹੈਗੇ ਆ, 30 ਤੋਂ 28 ਦਿਨ ਤੇ ਆ ਗਏ, 28 ਤੋਂ 24 ਦਿਨ ਤੇ ਆ ਗਏ। ਤੇ ਪਰ ਲੋਕਾਂ ਨੂੰ ਇਹ ਨਹੀਂ ਪਤਾ, ਲੋਕਾਂ ਨੂੰ ਤੇ ਸਿਰਫ ਇਹ ਲੱਗਦਾ ਪਿਆ ਕਿ ਹਾਂ, ਅਸੀਂ ਰੀਲ ਬਣਾਣੀ ਹੈ। ਇੱਕ ਰੀਲ ਬਣਦੀ ਹੈ ਜਿਹਦੇ ਤੇ ਕੋਈ ਮਟਕ ਮਟਕ ਕੇ ਡਾਂਸ ਕਰਦਾ, ਉਹਨੂੰ ਕਰੋੜਾਂ ਵਿਊ ਹੋ ਜਾਂਦੇ ਆ। ਪਰ ਜਦੋਂ ਕੋਈ ਪੰਥ ਦੀ ਗੱਲ ਕਰਦਾ, ਜਦੋਂ ਕੋਈ ਇਨਸਾਫ ਦੀ ਗੱਲ ਕਰਦਾ, ਜਿਹੜੇ ਇਨਸਾਫ ਪਸੰਦ ਲੋਕ ਆ, ਉਹ ਗੱਲ ਕਰਦੇ ਆ ਆਪਣੇ ਨਾਲ ਹੋਏ ਜ਼ੁਲਮ ਦੀ, ਤੇ ਉਹਨਾਂ ਨੂੰ 100 ਲਾਈਕ ਨਹੀਂ ਹੁੰਦਾ। ਉਹ ਕਹਿੰਦੇ ਆ ਤੇ ਕੱਟੜਵਾਦੀ ਆ।
ਰੀਲਾਂ ਵਾਲੇ ਰੀਅਲ ਲਾਈਫ ਭੁੱਲ ਗਏ।
ਭੁੱਲ ਗਏ ਜੀ। ਇਹ ਤੇ ਜਦੋਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਕੱਢੀ, ਜਿਵੇਂ ਟਿਕਟੌਕ ਬੰਦ ਕੀਤਾ ਤੇ ਇਹ ਅਨਇੰਪਲੋਇਮੈਂਟ ਸੈਕਟਰ ਇਕੱਠਾ ਕਰਤਾ ਇਹਨਾਂ ਨੇ ਸਾਰਾ। ਸਾਰਾ ਅਨਇੰਪਲੋਇਮੈਂਟ ਸੈਕਟਰ, ਜਦੋਂ ਮਰਜ਼ੀ ਜਿਹਦੀ ਮਰਜ਼ੀ ਜ਼ਮੀਨ ਖਿੱਚ ਲੈਣ ਪੈਰਾਂ ਥੱਲੋਂ।
ਜੀ, ਬਿਲਕੁਲ।
ਤੇ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਤੁਸੀਂ ਇਹ ਸਮਝੋ, ਪੰਜਾਬ ਦੇ ਲੋਕਾਂ ਦਾ ਭਵਿੱਖ ਦਾਅ ਤੇ ਲੱਗ ਗਿਆ। ਪੰਜਾਬ ਇੱਕ ਬੜਾ ਸੈਂਸਿਟਿਵ ਸੂਬਾ ਹੈਗਾ, ਨੁੱਕਰ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਇਕਨੋਮਿਕਲ ਕੋਰੀਡੋਰ, ਸਾਡੇ ਜਿਹੜੇ ਬਾਰਡਰ ਆ, ਉਹ ਬਾਰਡਰ ਸਾਨੂੰ ਇਹ ਕਹਿ ਕੇ ਬੰਦ ਕੀਤੇ ਜਾਂਦੇ ਕਿ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਗੱਲ ਕਰਦਾ, ਉਦੋਂ ਤੇ ਕਹਿੰਦੇ ਕਿ ਪਾਕਿਸਤਾਨ ਦੀ ਗੱਲ ਕਰਦਾ, ਇਹ ਤੇ ਅੱਤਵਾਦ ਦੀ ਗੱਲ ਕਰਦਾ। ਪਰ ਉਹੀ ਜਦੋਂ ਰਿਲਾਇੰਸ ਅੰਬਾਨੀ ਗਰੁੱਪ ਜਦੋਂ ਗੁਜਰਾਤ ਦੇ ਪੋਰਟਾਂ ਤੋਂ ਸਮਾਨ ਭੇਜਦੇ ਆ ਤੇ ਉਹੀ ਸਮਾਨ ਜਾਂਦਾ, ਤੇ ਉਦੋਂ ਵੱਖਵਾਦ ਦੀ ਤੇ ਅੱਤਵਾਦ ਦੀ ਕਦੇ ਗੱਲ ਨਹੀਂ ਹੋਏਗੀ। ਚਾਈਨਾ ਸਾਡੀ ਜ਼ਮੀਨ ਦੱਬੀ ਬੈਠਾ, ਉਹਦੀ ਕਦੀ ਗੱਲ ਨਹੀਂ ਹੋਏਗੀ। ਧੀਰੇਂਦਰ ਸ਼ਾਸਤਰੀ ਗੱਲ ਕਰਦਾ ਜੀ, ਬੜੀ ਵੱਡੀ ਗੱਲ ਕਰਦਾ ਕਿ ਹਮ ਹਿੰਦੂ ਰਾਸ਼ਟਰ ਬਣਾ ਕੇ रहेਂਗੇ। ਠੀਕ ਹੈ ਜੀ, ਉਹਦੇ ਉੱਤੇ ਕਦੀ ਵੀ NSA ਨਹੀਂ ਲੱਗਦੀ। ਇਹਦਾ ਮਤਲਬ ਹੈ ਰਾਜ। ਤੁਹਾਡਾ ਰਾਜ, ਤੁਹਾਡੀ ਤਾਕਤ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਤੁਸੀਂ ਹਮੇਸ਼ਾ ਤੋਂ ਹਮੇਸ਼ਾ ਲੋਕਾਂ ਦੀਆਂ ਸਰਕਾਰਾਂ ਬਣਾਉਂਦੇ ਰਹੇ ਹੋ, ਆਪਣੀ ਸੂਬਾ ਖੇਤਰੀ ਪਾਰਟੀ ਦੀ ਸਰਕਾਰ ਬਣਾਓ ਜਿਹਦਾ ਸਟੈਂਡ ਅੱਜ ਤੱਕ ਬਦਲਿਆ ਨਹੀਂ।